ਇਹ ਕੀ ਕਹਾਣੀ ਬਣੀ ਸੀ, ਕੀ ਕਸੂਰ ਦੱਸਿਆ ਗਿਆ ਪੁਲਿਸ
ਕਣਕ ਕਣਕ ਲੈ ਗਈ ਸੀ ਜੀ।
ਹਾਂਜੀ।
ਤੇ ਬਾਕੀ ਘਰੇ ਸਮਾਨ ਜਿਹੜਾ ਸੀ ਸਾਰਾ ਕੁਝ ਲੈ ਗਈ, ਬਾ ਘਰ ਨੂੰ ਅੱਗ ਲਾ ਗਈ ਸੀਗੀ।
ਅੱਛਾ।
ਤੇ ਹਾੜੀ ਵੀ ਵੱਢੇ, ਝੋਨਾ ਵੀ ਵੱਢੇ, ਲੋਕਾਂ ਦੇ ਨਰਮਾ ਵੀ ਚੁਗੇ ਤੇ ਰਾਤ ਨੂੰ ਮੈਂ ਚਟਨੀ ਨਾਲ ਰੋਟੀ ਉਹ ਵੀ ਮਸਾਂ ਜੋੜਦੇ ਸੀ। ਕੋਈ
ਤੁਹਾਡੇ ਸਿੰਘ ਸਾਹਿਬ ਦੀ ਮੌਤ ਤੋਂ ਪਹਿਲਾਂ ਕਿੰਨੇ ਦਿਨ ਪਹਿਲਾਂ ਤੁਸੀਂ ਉਹਨਾਂ ਨੂੰ ਮਿਲੇ ਤੇ ਉਸ ਤੋਂ ਬਾਅਦ ਕਦੋਂ ਪਤਾ ਲੱਗਿਆ ਕਿ ਉਹਨਾਂ ਨੂੰ ਮਾਰ ਦਿੱਤਾ ਗਿਆ?
ਉਹ ਸਾਨੂੰ ਪਤਾ ਲੱਗ ਗਿਆ ਜੀ ਇਹਨਾਂ ਨੇ ਬੰਦੇ ਫਿਰਦੇ, ਅਸੀਂ ਫਿਰ ਘਰੋਂ ਹੀ ਉੱਠ ਗਏ ਬੱਚੇ ਨੂੰ ਲੈ ਕੇ। ਮੈਨੂੰ ਕੋਈ ਸਬਰ ਨਹੀਂ ਹੈ। ਮੈਂ ਕਿਹਾ ਅੱਜ ਵੀ ਆਵੇ ਕਿਤੇ, ਜੇ ਕੋਈ ਖਾਪਣ ਨਹੀਂ ਪਾਇਆ, ਕੁਛ ਲੀੜੇ ਨਹੀਂ ਪਾਇਆ ਗਿਆ, ਮ- ਉਹਨਾਂ ਦੇ ਰੂਹ ਨਹੀਂ ਦਿਸਿਆ ਤੇ ਫਿਰ ਕੀ ਸਬਰ ਆਵੇ ਪੁੱਤ।
ਪੁੱਤਾਂ ਦੀ ਜਗ੍ਹਾ ਤੇ ਖਾਲਸਾ ਏਡ ਤੁਹਾਡੇ ਨਾਲ ਆ ਕੇ ਖੜ ਗਿਆ।
ਹਾਂਜੀ, ਇਹ ਮੇਰੇ ਪੁੱਤ ਹੈ।
ਹਾਂ।
ਬਸ ਇਹੀ ਮੈਨੂੰ ਸਪੋਰਟ ਕਰਦੇ, ਇਹੀ ਮੇਰੇ ਦੇਖਭਾਲ ਕਰਦੇ, ਮੈਨੂੰ ਸਾਰਾ ਕੁਝ ਪੁੱਛਦੇ, ਦੁੱਖ ਸੁੱਖ ਸਾਰਾ। ਆ ਜਿਹੜੇ ਆਪਣੇ ਹੁਣ ਤੀਰਥ ਕਰਾਏ, ਇਹਨਾਂ ਤੋਂ ਮੈਂ ਕੋਈ ਨਹੀਂ ਜ਼ਿੰਦਗੀ ਤੇ ਕਰ ਸਕਦੀ ਸੀ, ਜ਼ਿੰਦਗੀ ਤੇ ਨਹੀਂ ਮੈਂ ਕਰ ਸਕਦੀ ਸੀ।
ਹੂੰ ਹੂੰ
ਤੇ ਫਿਰ ਉਹ ਤੋਂ ਬਾਅਦ ਸਾਨੂੰ ਇੰਨਾ ਸਹਾਇਤਾ ਕਰਨ ਲੱਗੇ, ਤਿੰਨ ਹਜ਼ਾਰ ਰੁਪਏ ਤਨਖਾਹ ਪੈਨਸ਼ਨ ਵਧਾਏ ਸੀ ਤੇ ਹੁਣ ਪੰਦਰਾਂ ਸੌ ਫਿਰ ਵਧਾਤੇ।
ਹਾਂ। ਹਾਂ।
ਤੇ ਕਿਤੇ ਕੱਪੜੇ ਦੇ ਆਉਂਦੇ ਸੀ, ਕਿਤੇ ਲੀੜੇ ਕ ਸੂਟ ਦੇ ਆਉਂਦੇ ਸੀਗੇ, ਕੰਬਲ ਦੇ ਕੇ ਆਉਂਦੇ ਸੀ।